ਜੈ ਸ਼੍ਰੀ ਰਾਮ ਜੀ ਅ, ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੁਰਾਲੀ ਦੇ ਸਨਫੀਲਡ ਸਕੂਲ ਦੀ ਅ, ਜੋ ਯੂਨੀਫਾਰਮ ਹੈ ਉਹ ਚੇਂਜ ਹੋਈ ਹੈ ਤੇ ਉਹ ਯੂਨੀਫਾਰਮ ਅ, ਖਰੜ ਦੇ ਕਿਸੇ ਵਿਅਕਤੀ ਦੇ ਦੁਕਾਨਦਾਰ ਦੇ ਕੋਲ ਮਿਲਦੀ ਹੈ ਤੇ ਹੁਣ ਉਸਨੇ ਟੈਂਪਰੇਰੀ ਕੁਝ ਦਿਨਾਂ ਦੇ ਲਈ ਦੋ ਚਾਰ ਘੰਟੇ ਦੇ ਲਈ ਝਿੰਗੜਾ ਰੋਡ ਤੇ ਵੀ ਇੱਕ ਦੁਕਾਨ ਖੁੱਲੀ ਖੋਲ੍ਹੀ ਹੈ। ਅਤੇ ਤੁਹਾਨੂੰ ਦੱਸ ਦਈਏ ਕਿ ਅਸੀਂ ਉਹਨਾਂ ਤੋਂ ਜਿਹੜੀ ਅ, ਯੂਨੀਫਾਰਮ ਹੈ ਪਰਚੇਜ਼ ਕਰ ਲਿੱਤੀ ਹੈ ਤੇ ਬਾਰਾਂ ਸੌ ਰੁਪਏ ਦਾ ਉਹਨਾਂ ਨੇ ਸਾਨੂੰ ਟਰੈਕ ਸੂਟ ਦਿੱਤਾ ਹੈ, ਜੋ ਕਿ ਛੱਬੀ ਪਤਾ ਨਹੀਂ ਅਠਾਈ ਨੰਬਰ ਸੀਗਾ ਤੇ ਅ, ਉਹਦੇ ਨਾਲ ਦੇ ਸਾਰੇ ਟਰੈਕ ਸੂਟ ਅਸੀਂ ਬੰਨੇ ਦੇ ਦਿੱਤੇ ਆ। ਤੇ ਜ਼ਰੂਰ ਅ, ਜਿਹੜਾ ਅਸੀਂ ਬਾਰਾਂ ਸੌ ਦਾ ਖਰੀਦ ਕੇ ਲੈ ਕੇ ਆਏ ਹਾਂ, ਉਹ ਤੁਹਾਨੂੰ ਸਾਢੇ ਛੇ ਸੌ ਸੱਤ ਸੌ ਰੁਪਏ ਦੇ ਕਰੀਬ ਅਸੀਂ ਦੇ ਸਕਦੇ ਹਾਂ, ਪਰ ਇੱਕ ਹਫਤੇ ਦੇ ਕਰੀਬ ਕਰੀਬ ਉਹਨੂੰ ਟਾਈਮ ਲੱਗੇਗਾ ਬਣਨ ਦੇ ਵਿੱਚ। ਅ, ਨਿੱਕਰ ਤੇ ਸ਼ਰਟ ਵੀ ਜਿਹੜੀ ਹੈ ਅਸੀਂ ਉਹਨਾਂ ਤੋਂ ਬਾਏ ਕਰ ਲਈ ਤੇ ਪੈਂਟ ਵੀ ਖਰੀਦ ਲਿੱਤੀ ਹੈ ਤੇ ਪੂਰੀ ਸਕੂਲ ਯੂਨੀਫਾਰਮ ਜੋ ਕਿ ਸਨਫੀਲਡ ਸਕੂਲ ਦੀ ਹੈ, ਅ, ਤੁਹਾਨੂੰ ਅ, ਖਰੜ ਜਾਣ ਦੀ ਲੋੜ ਨਹੀਂ ਪਵੇਗੀ ਤੇ ਅਸੀਂ ਤੁਹਾਨੂੰ ਯੂਨੀਫਾਰਮ ਇੱਕ ਹਫਤੇ ਬਾਅਦ ਅ, ਕੁਰਾਲੀ ਦੇ ਵਿੱਚ ਹੀ smart shoppee phone number nine eight one four seven nine eight one four zero 'ਤੇ ਅਸੀਂ ਦੇ ਦਾਂਗੇ ਤੇ ਅ, ਤੁਹਾਡੇ ਅਸੀਂ ਪੈਸੇ ਬਚਾਵਾਂਗੇ ਅਤੇ ਉਸੀ ਪੈਸੇ ਦੀ ਤੁਸੀਂ ਹੋਰ ਕਾਪੀਆਂ ਕਿਤਾਬਾਂ ਅ, ਜਿੱਥੋਂ ਸਕੂਲ ਕਹਿੰਦਾ ਕਿ ਉੱਥੋਂ ਲਵੋ, ਉੱਥੋਂ ਰੇਟ ਪਤਾ ਕਰਕੇ ਹੋਰ ਪਾਸੇ ਔਨਲਾਈਨ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਕਈ ਸਕੂਲ ਪ੍ਰੈਸ਼ਰਾਈਜ਼ ਕਰ ਰਹੇ ਆ ਕਿ ਉੱਥੋਂ ਜਾ ਕੇ ਅ, ਜਿਹੜੀ ਹੈ ਕਿਤਾਬਾਂ ਖਰੀਦੋ, ਉੱਥੋਂ ਜਾ ਕੇ ਕਿਤਾ- ਕਿਤਾਬਾਂ ਖਰੀਦੋ ਤੇ ਤੁਸੀਂ ਜਿਹੜੀਆਂ ਔਨਲਾਈਨ ਕਿਤਾਬਾਂ ਵੀ ਖਰੀਦ ਸਕਦੇ ਆ। ਮੰਨ ਲਓ ਜੇਕਰ ਕੋਈ ਸਕੂਲ ਕਹਿੰਦਾ ਵੀ ਉੱਥੋਂ ਜਾ ਕੇ ਕਿਤਾਬਾਂ ਅ, ਜਿਹੜੀਆਂ ਖਰੀਦੋ, ਉਹ ਦੁਕਾਨ 'ਤੇ ਜਾਓ, ਉਹ 'ਤੇ ਲਿਸਟ ਲੈ ਲਓ, ਲਿਸਟ ਔਨਲਾਈਨ ਤੁਸੀਂ ਟਰਾਈ ਕਰੋ। ਜੇਕਰ ਤੁਹਾਨੂੰ ਅ, ਦੂਸਰੀ ਕਲਾਸ ਦੀਆਂ ਕਿਤਾਬਾਂ ਮੰਨ ਲਓ ਸੱਤ ਹਜ਼ਾਰ ਰੁਪਏ ਦੀਆਂ, ਤਾਂ ਉਹ ਜਿਹੜੀਆਂ ਕਿਤਾਬਾਂ ਤੁਹਾਨੂੰ ਔਨਲਾਈਨ ਹੈ ਤਿੰਨ ਹਜ਼ਾਰ ਬੱਤੀ ਸੌ ਦੀਆਂ ਮਿਲ ਜਾਂਦੀਆਂ। ਉਹ ਆਏਂ ਆ ਵੀ ਥੋੜ੍ਹਾ ਵੱਖ-ਵੱਖ ਥਾਵਾਂ 'ਤੇ ਜਾ ਕੇ ਅ, ਲੈਣੀ ਪੈਂਦੀਆਂ ਕਿਤਾਬਾਂ, ਵੱਖ-ਵੱਖ ਸਾਈਟਾਂ 'ਤੇ। ਤੁਸੀਂ ਆਥਰ ਦੇਖ ਲਿਓ ਵੀ ਕਿਹੜਾ ਆਥਰ ਕਿੱਥੇ ਹੈ ਤੇ ਉਹੀ ਆਥਰ ਦੀ ਸਰਚ ਕਰਿਓ ਤੇ ਔਨਲਾਈਨ ਤੁਹਾਨੂੰ ਉਹ ਬੁੱਕਸ ਮਿਲ ਜਾਂਦੀ ਹੈ। ਮੰਨ ਲਓ ਕਿ ਕੋਈ ਅ, ਮੰਨ ਲਓ ਸੈਕਿੰਡ ਕਲਾਸ ਦੀ ਸੱਤ ਹਜ਼ਾਰ ਰੁਪਏ ਦੀਆਂ ਬੁੱਕਸ ਮਿਲਦੀਆਂ ਤੇ ਤੁਸੀਂ ਔਨਲਾਈਨ ਤੁਹਾਨੂੰ ਉਹੀ ਬਾਈ ਸੌ ਪੱਚੀ ਸੌ ਰੁਪਏ ਦੀਆਂ ਜਿਹੜੀਆਂ ਬੁੱਕਸ ਮਿਲ ਜਾਣੀਆਂ। ਤੇ ਤੁਹਾਨੂੰ ਇਹ ਦੱਸ ਦਈਏ ਕਿ ਸਨਫੀਲਡ ਸਕੂਲ ਦੀ ਜਿਹੜੀ ਯੂਨੀਫਾਰਮ ਚੇਂਜ ਹੋਈ ਹੈ ਤੇ ਅਸੀਂ ਆਪਣੀ ਦੁਕਾਨ 'ਤੇ ਵੇਚਾਂਗੇ ਤੇ ਘੱਟੋ ਘੱਟ ਅਸੀਂ ਕੋਸ਼ਿਸ਼ ਕਰਾਂਗੇ ਅ, ਵੀ ਚਾਲੀ ਪਰਸੈਂਟ ਸਸਤੀ ਅਸੀਂ ਯੂਨੀਫਾਰਮ ਵੇਚੀਏ। ਜੇ ਪੈਂਟ ਸ਼ਰਟ ਜਿੱਥੋਂ ਸਕੂਲ ਨੇ ਨੋਟਿਸ ਬੋਰਡ 'ਤੇ ਅ, ਤਿੰਨ ਦੁਕਾਨਾਂ ਜਾਂ ਚਾਰ ਦੁਕਾਨਾਂ ਦਾ ਐਡਰੈਸ ਲਿਖਿਆ, ਉੱਥੇ ਪੈਂਟ ਸ਼ਰਟ ਜੇ ਬਾਰਾਂ ਸੌ ਦੀ ਬਣਦੀ ਹੈ ਤਾਂ ਅਸੀਂ ਤੁਹਾਨੂੰ ਕੁਰਾਲੀ 'ਚ ਬੈਠੇ ਹੀ ਸੱਤ ਸੌ ਸਾਢੇ ਸੱਤ ਸੌ ਰੁਪਏ ਦੀ ਉਹ ਯੂਨੀਫਾਰਮ ਦੇ ਦਾਂਗੇ। ਤੇ ਟਰੈਕ ਸੂਟ ਜਿਹੜਾ ਅਸੀਂ ਛੱਬੀ ਜਾਂ ਅਠਾਈ ਨੰਬਰ ਬਾਰਾਂ ਸੌ ਦਾ ਖਰੀਦ ਕੇ ਲੈ ਕੇ ਆਏ ਹਾਂ ਤੇ ਤੁਹਾਨੂੰ ਉਹੀ ਸਾਢੇ ਛੇ ਸੱਤ ਸੌ ਦੇ ਕਰੀਬ ਅਸੀਂ ਦੇ ਸਕਦੇ ਹਾਂ। ਜੇਕਰ ਸਾਨੂੰ ਸਕੂਲ ਪਹਿਲਾਂ ਦੱਸ ਦਿੰਦਾ ਵੀ ਇੱਕ ਮਹੀਨੇ ਪਹਿਲਾਂ ਵੀ ਇਹ ਚੀਜ਼ਾਂ ਲੱਗਣੀਆਂ, ਕਿਉਂਕਿ ਉਹਨਾਂ ਨੇ ਬਟਨਾਂ ਤੱਕ, ਕਾਲਰਾਂ ਤੱਕ ਸਕੂਲ ਦੇ ਲੋਗੋ ਜਿਹੜੇ ਲੱਗੇ ਹੋਏ ਆ ਤੇ ਅਸੀਂ ਉਹ ਤਿਆਰ ਕਰਨੇ ਦਿੱਤੇ ਹੋਏ ਆ ਤੇ ਟੈਨਸ਼ਨ ਲੈਣ ਦੀ ਲੋੜ ਨਹੀਂ। ਸਕੂਲ ਨੂੰ ਕਹੋ ਵੀ ਭਾਈ ਅਸੀਂ ਬਾਰਾਂ ਤਰੀਕ ਤੋਂ ਬਾਅਦ ਯੂਨੀਫਾਰਮ ਪਾ ਕੇ ਆਉਂਗੇ। ਬਾਕੀ ਸਕੂਲ ਜਿਹੜਾ ਰੌਲਾ ਪਾਉਂਦਾ ਪਾਈ ਜਾਣ ਦੋ, ਟੈਨਸ਼ਨ ਕਿਸੇ ਜ਼ਿੰਦਗੀ 'ਚ ਲਈ ਦੀ ਨਹੀਂ ਹੈਗੀ। ਤੇ ਕਿਉਂਕਿ ਪ੍ਰਾਈਵੇਟ ਸਕੂਲ ਹੈ, ਅਸੀਂ ਫੀਸ ਦਿੰਦੇ ਹਾਂ ਤਾਂ ਬੱਚੇ ਅਸੀਂ ਪੜ੍ਹਾਉਂਦੇ ਹਾਂ। ਕੋਈ ਅਸੀਂ ਫ੍ਰੀ 'ਚ ਸਕੂਲ 'ਚ ਬੱਚਿਆਂ ਨੂੰ ਨਹੀਂ ਪੜ੍ਹਾਉਂਦੇ ਤੇ ਹੋਰ ਵੀ ਜਿੰਨੇ ਵੀ ਸਕੂਲ ਹੈ, ਉੱਥੇ ਵੀ ਕੋਟਾ ਹੁੰਦਾ ਵੀ ਵੀਹ ਤੋਂ ਪੱਚੀ ਪਰਸੈਂਟ ਬੱਚਿਆਂ ਨੂੰ ਫੀਸ 'ਚ ਕਟੌਤੀ ਕੀਤੀ ਜਾਵੇ ਜਾਂ ਫੀਸ ਮਾਫ ਕੀਤੀ ਜਾਵੇ। ਉਹ ਬਹੁਤ ਘੱਟ ਸਕੂਲ ਕਰਦੇ ਆ ਤੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਅਸੀਂ ਸਨਫੀਲਡ ਸਕੂਲ ਦੀ ਯੂਨੀਫਾਰਮ ਲਿਆ ਰਹੇ ਹਾਂ ਤੇ ਇੱਕ ਹਫ਼ਤੇ ਬਾਅਦ ਤੁਹਾਨੂੰ ਸਾਰੀ ਯੂਨੀਫਾਰਮ ਸਾਡੇ ਕੋਲ ਮਿਲ ਜਾਣੀ। ਤੇ ਫਿਲਹਾਲ ਤੁਸੀਂ ਬਿਨਾਂ ਜਿਸ ਤਰ੍ਹਾਂ ਸਕੂਲ ਕਹਿੰਦਾ ਵਿਦਆਊਟ ਡਰੈਸ ਵੀ ਭੇਜ ਸਕਦੇ ਆ। ਬਾਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਸਾਡੇ ਕੋਲ ਦਸ ਬਾਰਾਂ ਤਰੀਕ ਤੋਂ ਪੂਰੀ ਯੂਨੀਫਾਰਮ ਆ ਜਾਣੀ ਤੇ ਜਿਹੜੀ ਪੈਂਟ ਸ਼ਰਟ ਹੈ, ਵਾਈਟ ਸ਼ਰਟ ਤੇ ਗ੍ਰੀਨ ਪੈਂਟ, ਉਹ ਸਾਡੇ ਕੋਲ ਅਗਲੇ ਹਫਤੇ ਤੱਕ ਸਾਰੀ ਯੂਨੀਫਾਰਮ ਆ ਜਾਣੀ ਤੇ ਸਾਡੇ ਕੋਲ ਜਦ ਮਰਜ਼ੀ ਆ ਕੇ ਲੈ ਜਿਓ। ਟੈਨਸ਼ਨ ਬਿਲਕੁਲ ਨਹੀਂ ਲੈਣੀ, ਪੈਸੇ ਫਾਲਤੂ ਕਿਸੇ ਨੂੰ ਨਹੀਂ ਦੇਣੇ। ਜਿੱਥੇ ਮਰਜ਼ੀ ਸਕੂਲ ਭੇਜੇ, ਜਿੱਥੇ ਤੁਹਾਡਾ ਦਿਲ ਕਰਦਾ ਉੱਥੋਂ ਖਰੀਦਿਓ। ਦੋ ਤਿੰਨ ਦੁਕਾਨਾਂ ਤੋਂ ਪਤਾ ਕਰਿਓ ਤੇ ਜਿੱਥੋਂ ਸਸਤੀ ਮਿਲਦੀ ਹੈ ਉੱਥੋਂ ਲਿਓ। ਧੰਨਵਾਦ ਜੀ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ।